ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਿਲਕੁਲ ਹਰੀਕੇ ਪੱਤਣ ਤੋਂ ਛੇ ਸੱਤ ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਠੱਠੀਆਂ ਖੁਰਦ ਦੀ। ਮਰਾਣਾ ਪਿੰਡ ਬਿਲਕੁਲ ਨਜ਼ਦੀਕ ਆ, ਅਲੀਪੁਰ ਪਿੰਡ ਵੀ ਬਿਲਕੁਲ ਲਾਗੇ ਆ। ਵੀਰ ਰਵੀ ਕੋਲੇ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਸਮੇਂ-ਸਮੇਂ ਨਾਲ। ਜਦੋਂ ਵੀ ਕੋਈ ਨਵਾਂ ਪਸ਼ੂ ਇਸ ਘਰੇ ਇਸ ਕਿੱਲੇ ਦੇ ਉੱਪਰ ਆਉਂਦਾ ਤੇ ਤੁਹਾਨੂੰ ਆਪਾਂ ਦਿਖਾ ਦਈਦਾ ਮੌਕੇ ਤੇ। ਸੋ ਦੋਸਤੋ, ਅੱਜ ਤਰੀਕ ਤੁਸੀਂ ਨੋਟ ਕਰ ਸਕਦੇ ਜੇ, ਅੱਜ ਸਤਾਰਾਂ ਫਰਵਰੀ ਆ, ਸਮਾਂ ਕੋਈ ਮਾਰਨਿੰਗ ਸਾਢੇ ਨੌ ਵਜੇ ਦਾ। ਵਹਿੜਾਂ ਦੋਵੇਂ ਗੱਭਣ ਆ। ਬਾਕੀ ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਤੇ ਜੈਨੂਅਨ ਛੋਟੇ ਛੋਟੇ ਰੇਟ ਹੋਣਗੇ, ਜਿਹੜੇ ਖਰੀਦਦਾਰ ਵੀਰ ਨੂੰ ਸਮਝ ਆਊ ਤੇ ਦੋਸਤੋ ਤੁਸੀਂ ਸੌਦਾ ਕਰ ਲਿਓ ਵੀਰ ਰਵੀ ਦੇ ਨਾਲ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਤੇ ਆਓ ਲੈਂਦੇ ਆ ਵਧੇਰੇ ਡਿਟੇਲ, ਪੁੱਛਦੇ ਆ ਕੀ ਇਨਫੋਰਮੇਸ਼ਨ ਹੈ ਅੱਜ ਇਹਨਾਂ ਪਸ਼ੂਆਂ ਦੀ।
ਆ ਜਾ।
ਸਭ ਤੋਂ ਪਹਿਲਾਂ ਵੀਰ ਰਵੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਸਿਹਤਾਂ ਜੀ?
ਹਾਂਜੀ, ਵਧੀਆ ਵਧੀਆ ਜੀ।
ਅੱਛਾ ਵੀਰ ਰਵੀ, ਅੱਜ ਦੋ ਹੀ ਪਸ਼ੂ ਆਪਣੇ ਕੋਲ ਵਿਕਾਊ ਨੇ?
ਹਾਂਜੀ ਭਾਈ, ਦੋ ਜੀ।
ਠੀਕ ਹੈ, ਦੋਵੇਂ ਵਹਿੜਾਂ ਆ ਗਈਆਂ ਤੇ ਗੱਭਣ ਹੀ ਇਹ?
ਹਾਂਜੀ ਹਾਂਜੀ। ਹਾਂਜੀ ਭਾਜੀ, ਗੱਭਣਾ ਹੀ ਆ।
ਠੀਕ ਹੈ ਵੀਰ।
ਹਾਂਜੀ
ਲਓ ਦੋਸਤੋ, ਦੋਵੇਂ ਵਹਿੜਾਂ ਗੱਭਣ ਤੇ ਬਾਕੀ ਆਪਾਂ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਤੇ ਤੋਰ ਕੇ ਚਲਾ ਕੇ ਰੇਟ ਭਾਅ ਪੜਤਾ ਬਿਲਕੁਲ ਵੀਡੀਓ ਦੇ ਵਿੱਚ ਕਰ ਦਿਆਂਗੇ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਠੀਕ ਆ ਜੀ, ਤਾਂ ਜੋ ਪੂਰੀ ਇਨਫੋਰਮੇਸ਼ਨ ਆ ਉਹ ਤੁਹਾਨੂੰ ਸਮਝ ਵਿੱਚ ਆ ਸਕੇ। ਅੱਛਾ ਵੀਰ ਰਵੀ, ਪਹਿਲੇ ਨੰਬਰ ਤੋਂ ਇਸ ਵਹਿੜ ਤੋਂ ਸ਼ੁਰੂਆਤ ਕਰ ਲਈਏ। ਕੀ ਡਿਟੇਲ ਆ ਵੀਰ, ਸੂਆ ਕਿੰਨਵਾਂ ਅੱਗੇ ਸੂਣ ਜਾ ਰਹੀ ਆ?
ਹਾਂਜੀ ਹਾਂਜੀ ਭਾਜੀ। ਭਾਜੀ ਦੂਜਾ ਸੂਆ ਸੂਣਾ ਇਹਨੇ।
ਦੂਜਾ ਸੂਆ, ਦਸਾਂ ਦਿਨਾਂ ਦੀ।
ਹਾਂਜੀ, ਦਸ ਦਿਨ ਦੀ ਕੱਚੀ ਹੈ ਜੀ। ਹਾਂਜੀ ਹਾਂਜੀ, ਲਾਏ ਬਣ ਗਈ ਆ ਨਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਦੂਜਾ ਸੂਆ, ਦਸ ਕੁ ਦਿਨ ਹਜੇ ਦੋਸਤੋ ਸਮਾਂ ਲੈਂਦੀ ਆ। ਬਾਕੀ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ, ਜਿੱਦਾਂ ਆਪਾਂ ਤੁਹਾਨੂੰ ਦੱਸ ਹੀ ਦਿੰਦੇ ਆ ਵੀ ਮੁੱਠੀ ਥਣ, ਠੀਕ ਆ। ਤੇ ਫੇਸ ਕੁਆਲਿਟੀ ਤੁਸੀਂ ਇਸ ਵੈੜ ਦੀ ਵੇਖ ਕੇ ਚੈੱਕ ਕਰ ਲਓ। ਆ ਲਓ ਜੀ, ਠੀਕ ਆ। ਹਾਈਟ ਮੀਡੀਅਮ ਆ ਪਰ ਹੈ ਨਿੱਗਰ ਆ ਕਰਮ ਵਾਲੀ, ਠੀਕ ਆ, ਰਾਜੀ ਆ। ਵਜਨ ਵਜਨ ਪੂਰਾ ਜਿੰਨਾ ਵੀ ਤੁਸੀਂ ਆ ਵੇਖ ਰਹੇ ਜੀ ਵੀਡੀਓ ਦੇ ਵਿੱਚ, ਗੁਲਾਈ ਦੇ ਵਿੱਚ ਆ, ਠੀਕ ਆ।
ਹੂੰ।
ਆ ਲਓ। ਸੋ ਦਸ ਕੁ ਦਿਨ ਹਜੇ ਲੈ ਜੂਗੀ ਸਮਾਂ, ਠੀਕ ਆ ਜੀ। ਆਰਡਰ ਤੋਂ ਵੇਖ ਕੇ ਪਤਾ ਲੱਗਦਾ ਵੀ ਦਸ ਕੁ ਦਿਨ ਕੱਢਦੀ ਆ। ਪੂਰਾ ਆਰਡਰ ਬਣਾ ਕੇ ਪਸ਼ੂ ਫੇਰ ਹੀ ਸੂੰਦਾ ਵੈਸੇ। ਬਾਕੀ ਥਣ ਥੁਣ ਹੱਥੀ ਚਵਾਈ ਵਾਲਾ, ਸੱਜੇ ਖੱਬਿਓਂ।
ਹਾਂਜੀ, ਬਾਕੀ ਸੀਲ ਸਲਾਗਾ ਭਾਜੀ, ਇਹ ਉਹਦੀ ਨਹੀਂ ਛੜਾਕਲ।
ਹੂੰ ਹੂੰ ਨਾ ਲਓ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਰਵੀ ਵੀਰ, ਤਿੱਪਣ ਤਾਂ ਗੂੰਦ ਹੀ ਜਾਂਦੀ ਹੋਣੀ ਆ।
ਹਾਂਜੀ ਭਾਜੀ, ਸ਼ਹਿਰ ਹੀ ਆਉਂਦੇ ਆ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਕੀ ਕਰਦੇ ਆ ਫਿਰ ਇਹਦਾ?
ਮੁੱਲ ਬਿਆਲੀ ਹਜ਼ਾਰ, ਚਾਲੀ ਚ ਮਾਨਤਾਨ ਕਰ ਦਾਂਗੇ।
ਹਾਂ, ਚਾਲੀ ਚੋਂ।
ਹਾਂਜੀ ਭਾਜੀ,
ਠੀਕ ਹੈ ਜੀ। ਲਓ ਦੋਸਤੋ, ਚਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਤੇ ਰੇਟ ਬਤਾਲੀ ਆ, ਚਾਹੇ ਡਿਮਾਂਡ ਬਤਾਲੀ ਆ, ਚਾਲੀ ਹਜ਼ਾਰ ਦੇ ਵਿੱਚੋਂ ਖੁੱਲਾ ਡੁੱਲਾ ਮਾਨਤਾਨ ਹੋ ਜਾਊਗਾ, ਠੀਕ ਆ।
ਖੁੱਲਾ ਡੁੱਲਾ ਭਾਜੀ।
ਜੋ ਵੀ ਖਰੀਦਦਾਰ ਸੰਪਰਕ ਕਰੇ ਮਾਨਤਾਨ ਹੋ ਜਾਊਗਾ, ਠੀਕ ਆ। ਸੋ ਇੱਕ ਵਾਰੀ ਤੁਹਾਨੂੰ ਹੋਰ ਥੋੜ੍ਹਾ ਜਿਹਾ ਨੇੜਿਓਂ ਆਪਾਂ ਥਣ ਤੁਹਾਨੂੰ ਦਿਖਾ ਦਈਏ। ਆ ਲਓ ਜੀ, ਕਿਉਂਕਿ ਬਹੁਤੇ ਵੀਰ ਜਿਹੜੇ ਆਨਲਾਈਨ ਸੌਦਾ ਕਰ ਲੈਂਦੇ ਆ, ਦੂਰ ਨੇੜੇ ਬੈਠੇ ਆ, ਨਹੀਂ ਆ ਸਕਦੇ, ਤੇ ਉਹਨਾਂ ਲਈ ਆ। ਬਾਕੀ ਤੁਹਾਡੇ ਸਾਹਮਣੇ ਕਰ ਦਿੱਤਾ ਜੀ, ਠੀਕ ਆ। ਵਿਰਲਾ ਬੁਰਲਾ ਚੰਗੀਆਂ ਨੇ ਥਣਾਂ ਦੇ ਵਿੱਚ ਤੇ ਬਾਕੀ ਵੈੜ ਵੈਸੇ ਵੀ ਚੰਗੀ ਆ, ਨਿੱਗਰ ਰਾਜੀ ਆ, ਕੋਈ ਲਸੇਰੇਪਣ ਦੇ ਵਿੱਚ ਨਹੀਂ, ਜਿੰਨੀ ਵੀ ਕੱਦ ਕਾਠੀ ਆ ਕਰਮ ਵਾਲੀ ਚੰਗੀ ਜੰਮੀ ਪਲੀ ਆ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਰਵੀ ਆਪਣੇ ਕੋਲ ਇਹ ਆ ਗਈ ਵੈੜ ਵੀਰ, ਇਹਦਾ ਸੂਬਾ ਦੱਸ ਦਈਏ ਇਹ ਕਿੰਨਵਾਂ?
ਹਾਂਜੀ ਭਾਜੀ। ਭਾਜੀ ਦੂਜਾ ਮੰਨ ਸਕਦੇ, ਤੀਜਾ ਮੰਨ ਸਕਦੇ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਕ੍ਰੋਸ ਅੰਗ ਦੇ ਵਿੱਚ ਇਹ ਵੈੜ ਆ, ਠੀਕ ਹੈ ਜੀ, ਤੇ ਬੋਦੀ ਵਾਲੀ ਵੈੜ ਆ।
ਹਾਂਜੀ
ਬਾਕੀ ਕੰਨ ਕੁੰਨ ਬਿਲਕੁਲ ਸਾਈਜ਼ ਵਿੱਚ ਛੋਟੇ ਆ ਤੇ ਹਾਈਟ ਮੀਡੀਅਮ, ਕੋਈ ਵੀਰ ਮੰਨ ਕੇ ਸੌਦਾ ਕਰ ਲੇ। ਵਜਨ ਲੋਡ ਪੂਰਾ ਇਸ ਵੈੜ ਦਾ ਵੀ। ਤੇ ਦਿਨ ਇਹ ਕਿੰਨੇ ਕੁ ਲੈ ਜੂ ਅਜੇ?
ਭਾਜੀ ਇਹ ਵੀ ਹਫਤਾ ਦਸ ਦਿਨ ਲੈ ਜੂ।
ਲਓ ਜੀ, ਲਓ ਜੀ, ਠੀਕ ਆ। ਹਫਤਾ ਅੱਠ ਦਸ ਕੁ ਦਿਨ ਹਜੇ ਵੀ ਕੱਢਦੀ ਆ ਤੇ ਉਹ ਹਿਸਾਬ ਨਾਲ ਤੁਸੀਂ ਸੌਦਾ ਕਰ ਲਿਓ। ਵੈੜਾਂ ਦੋਵੇਂ ਜੇ ਘੱਟੋ ਘੱਟ ਵੀ ਅੱਠ ਅੱਠ ਦਸ ਦਸ ਦਿਨ ਹਜੇ ਲੈ ਕੇ ਜਾਂਦੀਆਂ ਪਈਆਂ ਨੇ, ਠੀਕ ਆ।
ਇੱਕੋ ਜਿਹਾ ਨੀਰਾ ਆਉਂਦਾ ਭਾਜੀ ਇਹਦਾ, ਸ਼ਾਇਦ ਬਿਲਕੁਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਸੂਆ ਦੂਜਾ ਹੀ ਮੰਨ ਕੇ ਸੌਦਾ ਕਰੇ ਕੋਈ।
ਹਾਂਜੀ ਹਾਂਜੀ ਭਾਜੀ। ਹਾਂਜੀ
ਠੀਕ ਹੈ ਭਰਾ। ਤੇ ਰਵੀ ਇਹਦੀ ਮੰਗ ਕੀ ਕਰਦੇ?
ਭਾਜੀ ਮੁੱਲ ਸਤਵੰਜਾ ਹਜ਼ਾਰ ਕਰਦੇ, ਪਚਵੰਜਾ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਸਤਵੰਜਾ ਹਜ਼ਾਰ, ਪਚਵੰਜਾ ਚੋਂ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਡਿਮਾਂਡ ਸਤਵੰਜਾ ਹਜ਼ਾਰ, ਪਚਵੰਜਾ ਹਜ਼ਾਰ, ਲੈਣ ਦੇਣ ਵਿੱਚੋਂ ਥੋੜਾ ਬਹੁਤਾ ਮਾਨਤਾਨ ਕਰ ਦਿੱਤਾ ਜਾਊਗਾ। ਤੇ ਬਾਕੀ ਆ ਤੁਸੀਂ ਉਲਟ ਬਹਿਣੀ ਵਾਲੇ ਪਾਸਿਓਂ ਥਣ ਵੇਖ ਲਓ, ਠੀਕ ਆ। ਸਾਈਜ਼ ਵਿੱਚ ਪੂਰੇ ਹੱਥੀ ਚਵਾਈ ਵਾਲੇ ਆ ਤੇ ਜਿੱਦਾਂ ਮਰਜ਼ੀ ਕੋਈ ਆਣ ਕੇ ਤਸੱਲੀ ਕਰ ਲੇ। ਆਨਲਾਈਨ ਕੋਈ ਵੀਰ ਸੌਦਾ ਕਰਦਾ ਤੇ ਘਰੇ ਬੈਠੇ ਵੀ ਤੁਸੀਂ ਵੀਡੀਓ ਕਾਲ ਤੇ ਵੀ ਜਿਹੜੀ ਆ ਤਪਾਈ ਕਰਵਾ ਸਕਦੇ ਜੇ, ਤਿੱਪ ਕੇ ਤੁਹਾਨੂੰ ਚਾਰੇ ਥਣਾਂ ਦੀ ਤਸੱਲੀ ਕਰਕੇ ਜਾਂ ਕਰਵਾ ਕੇ ਬਿਲਕੁਲ ਦਿਖਾ ਦੇਣਗੇ ਤੇ ਜਿਹੜਾ ਤੁਸੀਂ ਅੱਗੇ ਸੌਦਾ ਕਰ ਸਕੋ, ਠੀਕ ਆ।
ਬਾਕੀ ਭਾਈ ਸੀਲਸ ਲੱਗ ਪੂਰੀਆਂ।
ਬਿਲਕੁਲ ਜੀ, ਠੀਕ ਆ। ਸੋ ਅੱਜ ਫਿਲਹਾਲ ਇਹ ਦੋ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਦੋਵੇਂ ਵਹਿੜਾਂ ਜਿਹੜੀਆਂ ਦੋਸਤੋ ਅੱਠ ਅੱਠ ਦਸ ਦਸ ਹਜੇ ਦਿਨ ਲੈ ਕੇ ਜਾ ਰਹੀਆਂ ਨੇ ਸੂਣ ਦੇ ਵਿੱਚ ਤੇ ਹੈ ਵੀ ਦੂਜੇ ਦੂਜੇ ਸੂਬੇ ਨੇ, ਠੀਕ ਆ।
ਹਾਂਜੀ ਹਾਂਜੀ
ਰੰਗ ਰੁੱਖ ਵੀ ਬਹੁਤ ਵਧੀਆ, ਬਾਕੀ ਅੱਗੇ ਗਰਮੀ ਦੇ ਵਿੱਚ ਚੱਲਣ ਵਾਲੀਆਂ ਕਰਮ ਵਾਲੀਆਂ, ਕਰੋਸ ਅੰਗ ਦੇ ਵਿੱਚ ਆ। ਤੇ ਹੋਰ ਰਵੀ ਬਾਈ ਪਸ਼ੂ ਅੱਗੇ ਆਉਂਦੇ ਆ?
ਭਾਜੀ ਇੱਕ ਮੈਂ ਆਪਣੇ ਕੋਲੇ, ਉਹ ਮੇਰੇ ਨਾਲ ਦੇ ਕੋਲ ਵੱਜੀ ਹੋਈ ਹੈ, ਕੱਲ ਰਾਤ ਦੀ ਸੂਈ ਆ।
ਠੀਕ ਆ,
ਹਾਂਜੀ ਹਾਂਜੀ ਬੋਲਾ ਹੈਗਾ ਅੱਠ ਕਿਲੋ, ਤੀਜਾ ਸੂਆ, ਮਗਰ ਕੱਟਾ ਉਹਦੇ।
ਠੀਕ ਆ ਜੀ। ਤੀਜਾ ਸੂਆ ਸੂਈ, ਠੀਕ ਆ।
ਹਾਂਜੀ ਭਾਈ ਕਿਸੇ ਨੇ ਫੋਨ ਲਾਉਣਾ ਹੋਵੇ ਪੁੱਛ ਸਕਦਾ ਆਪਣਾ, ਹਨਾ।
ਕੱਲ ਰਾਤ ਦੀ ਸੂਈ,
ਹਾਂਜੀ ਕੱਲ ਰਾਤ ਦੀ ਸੂਈ ਆ, ਵੀਡੀਓ ਮੰਗਾਉਣੀ ਹੋਵੇ ਤਾਂ ਵੀਡੀਓ ਪਾ ਦਾਂਗੇ ਵੀਰੇ।
ਬਿਲਕੁਲ ਜੀ।
ਹਾਂਜੀ ਹਾਂਜੀ
ਵੈਸੇ ਆਪਣੇ ਇੱਥੋਂ ਥੋੜਾ ਜਿਹਾ ਹੈਗਾ ਕੋਈ ਦਸ ਕਿੱਲਿਆਂ ਦੀ ਵਿੱਥ ਤੇ ਆਹੋ।
ਦੋ ਚਾਰ ਕਿਲੋਮੀਟਰ ਹਟਵੀਂ ਨਾਲ। ਹਾਂਜੀ ਹਾਂਜੀ
ਹਾਂ, ਠੀਕ ਆ। ਲਓ ਦੋਸਤੋ, ਮੱਝ ਬਿਲਕੁਲ ਤਾਜ਼ੀ ਸੂਈ ਸਵਾਈ ਵੀ ਅਵੇਲੇਬਲ ਹੈਗੀ ਆ। ਤੀਜਾ ਸੂਆ ਸੂਈ ਆ, ਮਗਰ ਕੱਟਾ, ਬੌਲੇ ਤੇ ਚੱਲਣ ਡਈ ਆ, ਕੱਲ ਦੀ ਸੂਈ ਆ। ਤੇ ਵਜਨ ਲੋਡ ਤੁਸੀਂ ਦਿਖਾਇਆ ਸੀ, ਮੈਂ ਪੂਰੀ ਹੈਵੀ ਆ।
ਹਾਂਜੀ ਹਾਂਜੀ ਫੁੱਲ ਭਾਰੀ ਭਾਈ, ਮੈਂ ਹੈਗੀ ਮਧਰੀ ਗੋਡੀ ਦੀ ਆ ਤੇ ਵਜਨ ਪੂਰਾ ਵਾ ਮੈਂ ਨੂੰ।
ਹਾਂ, ਠੀਕ ਹੈ ਜੀ,
ਹਾਂਜੀ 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 ਤੇ ਇੱਕ ਵਛੀ ਲਈ ਆਪਾਂ ਡੱਬੀ, ਉਹ ਕੱਲ ਨੂੰ ਆਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਪਸ਼ੂ ਹੋਰ ਵੀ ਲਏ ਖੜੇ ਨੇ ਸਾਈਡ ਤੇ, ਉਹ ਵੀ ਤੁਹਾਨੂੰ ਦਿਖਾ ਦਾਂਗੇ ਜਿਵੇਂ ਜਿਵੇਂ ਆਉਂਦੇ ਆ ਇਸ ਘਰ ਇਸ ਕਿੱਲੇ ਦੇ ਉੱਪਰ। ਤੇ ਇੱਕ ਮੱਝ ਵੀ ਵੀਰ ਹੁਣਾਂ ਦੇ ਕੋਲ ਹੈਗੀ ਆ, ਹੈਵੀ ਬਾਡੀ weight ਆ, ਵਜਨ ਲੋਡ ਪੂਰਾ ਉਸ ਮੈਂ ਦਾ, ਮਧਰੀ ਡੌਲੀ ਦੀ ਆ ਤੇ ਵਜਨ ਲੋਡ ਪੂਰਾ, ਤਾਜੀ ਸੂਈ ਸਵਾਈ। ਉਹਦੇ ਬਾਰੇ ਵੀ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ। ਵੀਡੀਓ ਕੋਈ ਵੀਰ ਪਵਾਉਣਾ ਚਾਹੁੰਦਾ ਤੇ WhatsApp ਤੇ ਤੁਸੀਂ ਜਿਹੜਾ ਮੈਸੇਜ ਕਿ ਭੇਜ ਕੇ ਉਹ ਵੀਡੀਓ ਵੀ ਪਵਾ ਸਕਦੇ ਜੀ। ਠੀਕ ਹੈ ਜੀ, ਵੀਡੀਓ ਤੁਹਾਨੂੰ ਘੱਲ ਦਿੱਤੀ ਜਾਊਗੀ ਉਸ ਮੱਝ ਦੀ ਵੀ। ਤੇ ਨੰਬਰ ਬੋਲ ਦਈਏ ਵੀਰ ਰਵੀ।
ਬਿਆਸੀ ਛੇ ਸੰਤਾਲੀ ਬਵੰਜਾ ਇੱਕ ਪੰਜਾਹ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਨੰਬਰ ਬਿਲਕੁਲ ਸਕਰੀਨ ਦੇ ਉੱਤੇ ਚੱਲਣ ਡਏ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਵੀਰ ਰਵੀ ਸਿੰਘ ਹੋਣਾ ਦੇ ਨਾਲ ਤੁਹਾਡੀ ਪੂਰੀ ਗੱਲਬਾਤ ਹੋ ਜਾਊਗੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।